ਹੜਾ ਦੇ ਵਿੱਚ ਬੈਚਾ ਹੋਇਆ ਗੋਲਡੀ ਬਰਾੜ ਪੰਜਾਬ ਦੇ ਵਿੱਚ ਅਕਸਰ ਹੀ ਲੋਕਾਂ ਤੋਂ ਫਿਰੋਤੀਆਂ ਮੰਗਦਾ ਹੋਇਆ ਨਜ਼ਰ ਆਉਂਦਾ ਰਿਹਾ ਸੋ ਉੱਥੇ ਹੀ ਹੁਣ ਪੰਜਾਬ ਪੁਲਿਸ ਨੇ ਵੀ ਗੋਲਡੀ ਬਰਾੜ ਦੇ ਖਿਲਾਫ ਆਪਣੀ ਮੁਹਿੰਮ ਛੇੜੀ ਹੋਈ ਹੈ ਤੇ ਉਹਨਾਂ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਿਲ ਹੋਈ ਹੈ ਜਦੋਂ ਕਿ ਚੰਡੀਗੜ੍ਹ ਦੇ ਵਿੱਚ ਹੋਏ ਇੱਕ ਗੋਲੀਬਾਰੀ ਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਫਤਾਰ ਅੰਮ੍ਰਿਤਸਰ ਦੀ ਪੁਲਿਸ ਵੱਲੋਂ ਕੀਤਾ ਗਿਆ ਸੋ ਪੁਲਿਸ ਵੱਲੋਂ ਫਿਲਹਾਲ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਨਾਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਸਾਡੀ ਥੱਲੇ ਟੀਮਾਂ ਨੂੰ ਪੁਲਿਸ ਕਮਿਸ਼ਨਰੇਟ ਨੂੰ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ ਭਾਵੇਂ ਉਹਦੇ ਵਿੱਚ ਕ੍ਰਾਈਮ ਦੀ ਪ੍ਰੀਵੈਂਸ਼ਨ ਦੀ ਗੱਲ ਹੋਵੇ ਭਾਵੇਂ ਡਿਟੈਕਸ਼ਨ ਦੀ ਗੱਲ ਹੋਵੇ ਸੋ ਉਹਦੇ ਤਹਿਤ ਹੀ ਸਾਡੀਆਂ ਟੀਮਾਂ ਜਿਹੜੀਆਂ ਨੇ ਅਲੱਗ-ਅਲੱਗ ਕੇਸਸ ਟ੍ਰੇਸ ਕੀਤੇ ਆ ਜਿਹੜੇ ਅਸੀਂ ਤੁਹਾਡੇ ਨੋਟਿਸ ਲਿਆਉਣਾ ਚਾਹੁੰਦੇ ਆ ਇੱਕ ਤਾਂ 143 ਨੰਬਰ ਮੁਕੱਦਮਾ ਜਿਹੜਾ ਕਿ ਆਲਰੇਡੀ ਬਰੀਫ ਕੀਤਾ ਸੀ ਜਿਹਦੇ ਵਿੱਚ ਆਪਣੇ ਫਾਇਰਿੰਗ ਕੀਤੀ ਸੀ ਉੱਥੇ ਚੰਡੀਗੜ੍ਹ ਵਾਲਾ ਕੇਸ ਉਹਦੇ ਵਿੱਚ ਸਾਡੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਸੀ ਸاهرਪਾਲ ਸਿੰਘ ਸਾਡੇ ਏਡੀਸੀਪੀ ਤੇ ਗੁਰਿੰਦਰਬੀਰ ਸਿੰਘ ਏਸੀਪੀ ਉਹਦੇ ਵਿੱਚ ਜਿਹੜੇ ਅਸੀਂ ਪਹਿਲੇ ਦੋ ਬੰਦੇ ਫੜੇ ਸੀਗੇ ਹਰਸ਼ਦੀਪ ਤੇ ਗੁਰਸ਼ਰਨਦੀਪ ਉਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਜਦੋਂ ਅੱਗੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇੱਕ ਬੰਦਾ ਅਗੇ ਆਈਡੈਂਟੀਫਾਈ ਹੋਇਆ ਧਰਨਪ੍ਰੀਤ ਇਲੀਅਸ ਧਰਮਾ ਜਿਹਨੂੰ ਕਿ ਅਸੀਂ 69 ਨੂੰ ਫਰੀਦਕੋਟ ਤੋਂ ਸਾਡੀ ਟੀਮ ਨੇ ਗ੍ਰਿੰਦਰਵੀਰ ਉਹਨਾਂ ਦੀ ਸੁਪਰਵਾਈਜ਼ਰ ਚ ਉਹਨੂੰ ਰੈਸਟ ਕੀਤਾ ਜਿਹਦਾ ਕਿ ਰੂਲ ਸੀ ਵੀ ਜਿਹੜੇ ਹਰਸ਼ਦੀਪ ਤੇ ਗੁਰਸ਼ਰਨਦੀਪ ਆ ਇਹ ਬੰਦੇ ਨੇ ਆਇਡੈਂਟੀਫਾਈ ਸ਼ੂਟਰ ਇਹਨੇ ਕੀਤੇ ਔਰ ਇਹਨੇ ਇੰਟਰੋਡਿਊਸ ਅਗੇ ਗੋਲਡੀ ਐਂਡ ਇੱਕ ਦੇਵਾ ਆਇਡੈਂਟੀਫਾਈ ਬੰਦਾ ਹੋਇਆ ਜਿਹੜਾ ਕਿ ਹਰਿਆਣਾ ਦਾ ਹੈ ਇਹ ਦੋਨਾਂ ਦੇ ਨਾਲ ਇਹਨੇ ਲਿੰਕ ਚ ਲਿਆਂਦੇ ਗੋਲਡੀ ਬਰਾੜ ਗੋਲਡੀ ਬਰਾੜ ਬਿਲਕੁਲ ਥੈਨ ਜਿਹੜਾ ਇਹਨਾਂ ਨੇ ਬੜੀ ਮਿਹਨਤ ਕੀਤੀ ਔਰ ਪੂਰੀ ਡੈਪਟ ਅੱਗੇ ਜਾਂਦੇ ਰਹਿ ਔਰ ਜਦੋਂ ਧਰਨਪ੍ਰੀਤ ਦੀ ਅੱਗੇ ਪੁਛਗਿਛ ਹੋਈ ਉਤੋਂ ਅੱਗੇ ਨੈਕਸਟ ਬੰਦਾ ਆਇਡੈਂਟੀਫਾਈ ਹੋਇਆ ਪ੍ਰੀਤਮ ਸਿੰਘ ਗੋਲੀ ਜਿਹੜਾ ਕਿ ਆਲਰੇਡੀ ਇਹਨਾਂ ਨੂੰ ਗੋਲਡੀ ਬਰਾਡ ਦੇ ਸਾਰੇ ਗਰੁੱਪ ਨੂੰ ਜਾਣਦਾ ਸੀ ਗੋਲਡੀ ਬਰਾਡ ਨੂੰ ਮਲਾਉਣ 'ਚ ਧਰਨਪ੍ਰੀਤ ਨੂੰ ਮੇਨ ਇਹਦਾ ਰੋਲ ਆ ਪਰ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤਾਂ ਪਤਾ ਲੱਗਿਆ ਵੀ ਇਹ ਕਿਸੇ ਫੇਕ ਡਾਕੂਮੈਂਟਸ ਦੇ ਬਾਹਰ ਗਿਆ ਜਿਹਦੀ ਕਿ ਇਨਵੈਸਟੀਗੇਸ਼ਨ ਹੁਣ ਅਸੀਂ ਆਲਰੇਡੀ ਕਰ ਰਹੇ ਆ ਚੱਲ ਰਹੀ ਹੈ ਜੋ ਵੀ ਉਹਦੇ ਵਿੱਚ ਫਰਦਰ ਕੋਈ ਅਕੋਰਡਿੰਗ ਲਾਅ ਸਾਡਾ ਐਕਸ਼ਨ ਲੈਣ ਵਾਲਾ ਹੋਇਆ ਉਹਨੂੰ ਅਸੀਂ ਬਿਲਕੁਲ ਲਵਾਂਗੇ ਔਰ ਇਹਦੇ ਤੇ ਵੀ ਫਰਦਰ ਇਹਨੂੰ ਉਥੋਂ ਵਾਪਸ ਲਿਆਉਣ ਲਈ ਜਾਂ ਜੋ ਸਾਡੇ ਪੈਰਾਮੀਟਰਸ ਇਨਵੈਸਟੀਗੇਸ਼ਨ ਦੇ ਆ ਭਾਵੇਂ ਵੈਲੋ ਸੀ ਅਸੀਂ ਉਹ ਸਾਰਾ ਪਾਰਟ ਅਸੀਂ ਉਹਨੂੰ ਵੀ ਪੂਰਾ ਕੀਤਾ ਥੈਨ ਅਗੋ ਇੱਕ ਇਹਨਾਂ ਚ ਮੰਗਾ ਸਨ ਆਫ ਵੀਰ ਸਿੰਘ ਸੀ ਇਹ ਵੀ ਫਰੀਦਕੋਟ ਦਾ ਆ ਜਿਹਨੂੰ ਕਿ ਇਹਨੂੰ ਵੀ ਸਾਡੀ ਟੀਮ ਨੇ ਅਰੈਸਟ ਕੀਤਾ ਇਹ ਤਾਂ ਇਹ ਪਾਰਟ ਸੀ ਵੀ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਲਰੇਡੀ ਇੱਕ ਬੰਦਾ ਉੱਥੇ ਹੋਰ ਸੀ ਜਿਹਦੀ ਇਹਨਾਂ ਨੇ ਰੈਕੀ ਕੀਤੀ ਰੈਕੀ ਕਰਕੇ ਇਹਨਾਂ ਨੇ ਆਈਡੈਂਟੀਫਾਈ ਕੀਤਾ ਉਹਦੇ ਵਿੱਚ ਵੀ ਰੈਂਸਮ ਕਾਲ ਟਾਈਪ ਸਾਡੇ ਕੋਲ ਐਵੀਡੈਂਸ ਆਈ ਹੈ ਉਹਦੀ ਰੈਕੀ ਕਰਦੇ ਰਹਿ ਇਹਨੂੰ ਹਰਸ਼ਦੀਪ ਤੇ ਗੁਰਚਰਨਦੀਪ ਨੂੰ ਇਹ ਲੈ ਕੇ ਇਹਨੇ ਉਹਨੂੰ ਆਈਡੈਂਟੀਫਾਈ ਕਰਾਇਆ ਬੰਦੇ ਨੂੰ ਪਰ ਲੱਕੀ ਲਈ ਜਿੱਦਣ ਇਹਨਾਂ ਦੇ ਟਾਈਮ ਫਿਕਸ ਸੀ ਟਾਰਗੇਟ ਤੇ ਤਾਂ ਉਹ ਟਾਰਗੇਟ ਅੱਗੇ ਪਿੱਛੇ ਹੋਣ ਕਰਕੇ ਉਹਦਾ ਬਚਾਅ ਹੋ ਗਿਆ ਇਹ ਵੀ ਫਰਦਰ ਇਹਨਾਂ ਨੇ ਅਰੈਸਟ ਕੀਤਾ ਇਸੇ ਤਰ੍ਹਾਂ ਹੀ ਸੱਤਵਾਂ ਬੰਦਾ ਇਹਨਾਂ ਵਿੱਚ ਅਵਤਾਰ ਸਿੰਘ ਸੁੱਖਾ ਹੈ ਜਿਹਨੂੰ ਕਿ ਅੱਜ ਹੀ ਸਵੇਰੇ ਸਾਡੀ ਟੀਮ ਨੇ ਅਰੈਸਟ ਕੀਤਾ ਇਹ ਫਸਟ ਉਹ ਬੰਦਾ ਹੈ ਜਿਹਨੇ ਜਾ ਕੇ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਵਹੀਕਲ ਮਹਈਆ ਕਰਾਇਆ ਵਹੀਕਲ ਮਹਈਆ ਕਰਾ ਕੇ ਦੋਨੋਂ ਟਾਰਗੇਟਸ ਤੇ ਪਹਿਲਾਂ ਹੀ ਲੈ ਕੇ ਜਾਂਦਾ ਰਿਹਾ ਜਿੱਦਾਂ ਕਿ ਅਸੀਂ ਸੈਕੰਡ ਟੈਕਸੀ ਵਾਲਾ ਤੁਹਾਨੂੰ ਪਤਾ ਫੜਿਆ ਇਹਨੂੰ ਵੀ ਇੱਥੇ ਫੜਿਆ ਸੋ ਇਹ ਇਹਨਾਂ ਦੀ ਗੁਰਿੰਦਰਵੀਰ ਹੁਣਾਂ ਦੀ ਔਰ ਰਿਪਾਲ ਸਿੰਘ ਹੁਣਾਂ ਦੀ ਟੀਮ ਦੀ ਬੜੀ ਚੰਗੀ ਕਾਮਯਾਬੀ ਆ ਵੀ ਸਟਾਰਟ ਤੋਂ ਲੈ ਕੇ ਐਂਡ ਤੱਕ ਵੀ ਇਸ ਤਫਤੀਸ਼ ਨੂੰ ਇਹ तकरीबन 90% ਲੱਗਾ ਹੈ ਅਦਰਵਾਇਜ਼ ਜਿਹੜੀਆਂ ਇਹ ਰਿਲੇਟਡ ਹਰਿਆਣਾ ਦੇ ਵਿੱਚ ਔਰ ਅਦਰ ਸਟੇਟਸ ਦੇ ਵਿੱਚ ਵੀ ਜਿੱਥੇ-ਜਿੱਥੇ ਸਾਡੇ ਕੋਲ ਐਵਿਡੈਂਸ ਆ ਸਾਡੀਆਂ ਟੀਮਾਂ ਉੱਥੇ ਰੇਡ ਵੀ ਕਰ ਰਹੀਆਂ ਔਰ ਐਵਿਡੈਂਸ ਵੀ ਕਲੈਕਟ ਕਰ ਰਹੀਆਂ ਉਹਦੇ ਵਿੱਚ ਜਿਹੜਾ ਵੀ ਫਰਦਰ ਕੋਈ ਬੰਦਾ ਵੀ ਹੋਇਆ ਇਹਨੂੰ ਬਿਲਕੁਲ ਇਸ ਇਨਵੈਸਟੀਗੇਸ਼ਨ ਨੂੰ ਅਸੀਂ ਐਂਡ ਤੱਕ ਲੈ ਕੇ ਜਾਵਾਂਗੇ ਇਹ ਟੋਟਲ ਕਿੰਨੇ 10 ਟੋਟਲ ਕਿੰਨੇ ਬੰਦੇ ਅਰੈਸਟ ਕੀਤੇ ਤੇ ਅੱਜ ਹੋ ਗਿਆ ਸੋਚ ਕਿੰਨੇ ਹੋ ਗਿਆ ਅ ਇਹਦੇ ਵਿੱਚ 5 ਅਰੈਸਟ ਹੋ ਗਿਆ ਜੀ ਹਾਂ ਜੀ ਜਿਹੜਾ ਹੈਗਾ ਦੇਵਾ ਉਹ ਆਲਰੇਡੀ ਅਸੀਂ ਹਾਂ ਜੀ ਹਰਿਆਣੇ ਵਾਲਾ ਉਹ ਅਸੀਂ ਇਨਵੈਸਟੀਗੇਸ਼ਨ ਚ ਦੇਖ ਰਹੇ ਹਾਂ ਉਹਦੀ ਸਾਨੂੰ ਅਜੇ ਉਹਦਾ ਐਡਰੈਸ ਐਂਡ ਕਈ ਚੀਜ਼ਾਂ ਦੀ ਲੋੜ ਆ ਪਰ ਅਸੀਂ ਉਹਨੂੰ ਨਾਮਜ਼ਦ ਕਰ ਲਿਆ 5 ਗੋਦੀ ਪ੍ਰਾਪਤ ਸਨ ਬਿਲਕੁਲ ਜੀ ਬਿਲਕੁਲ ਇਹ ਇਹ ਇਸੇ ਕਰਕੇ ਅਸੀਂ ਨਾ ਸਟ੍ਰੈਸ ਦੇ ਰਹੇ ਹਾਂ ਵੀ ਇਹ ਟੋਟਲ ਬੰਦਾ ਗਈ ਵਰੀ ਹੁੰਦਾ ਵੀ ਪੁਲਿਸ ਨੇ ਦੋ ਜਾਣੇ ਫੜ ਲਿਆ ਤਿੰਨ ਫੜ ਲੇ ਕੋਈ ਲਿੰਕ ਛੱਡਦਾ ਮਤਲਬ ਇਹਨੂੰ ਇਹਨੂੰ ਮਤਲਬ ਕੋਈ ਵੀ ਅਸੀਂ ਇਹਦਾ ਐਸਪੈਕਟ ਕੋਈ ਇਹਦੀ ਜਿੱਥੇ ਵੀ ਸਾਨੂੰ ਇਹਦੇ ਰਿਲੇਟਡ ਕੋਈ ਵੀ ਲਿੰਕ ਐਵੀਡੈਂਸ ਵਾੜੀ ਅਸੀਂ ਕਿਸੇ ਨੂੰ ਵੀ ਲਿੰਕ ਨੂੰ ਹਲੇ ਤੱਕ ਛੱਡਿਆ ਨਹੀਂ ਸ਼ੂਟਰ ਕਿਹਾ ਜਾਂਦਾ ਹੈ ਸ਼ੂਟਰ ਸ਼ੂਟਰ ਦਾ ਵੀ ਵੈਪਨ ਅਸੀਂ ਫੜ ਲਿਆ ਜੀ ਜੀ ਇਹ ਇਹ ਬੇਸਿਕਲੀ ਲਿੰਕ 'ਚ ਕਿਸੇ ਨੇ ਆਈਡੈਂਟੀਫਾਈ ਕਰਾ ਦਿੱਤਾ ਕਿਸੇ ਨੇ ਰੈਕੀ ਕਰਾ ਦਿੱਤੀ ਮੱਲ ਕੱਲਾ ਕੱਲਾ ਸ਼ੂਟਰ ਦਾ ਜੋ ਆਪਾਂ ਅੱਜ ਕੱਲ ਦੇਖ ਰਹਾ ਹੈ ਕ੍ਰਾਈਮ 'ਚ ਕੱਲਾ ਸ਼ੂਟਰ ਤਾਂ ਜਾ ਕੇ ਕਿਤੇ ਵੀ ਨਹੀਂ ਕੁਝ ਕਰ ਸਕਦਾ ਪਰ ਇਹ ਜਿੰਨਾ ਰੋਲ ਉਹਨਾਂ ਦਾ ਹੈ ਉਹਨਾਂ ਇਹਨਾਂ ਦਾ ਫੈਂਸੀ ਚ ਰੋਲ ਆ ਬਿਲਕੁਲ ਟਰੋਂ ਦਾ ਕਿਸੇ ਨੇ ਵਹੀਕਲ ਮਹੀਆ ਕਰਾਤਾ ਕਿਸੇ ਨੇ ਟਾਰਗੇਟ ਆਈਡੈਂਟੀਫਾਈ ਕਰਾਤਾ ਕੋਈ ਤਿੰਨ ਵਾਰੀ ਦਿਖਾ ਕੇ ਮੁੜ ਕੇ ਆਪ ਉਤਰ ਗਿਆ ਨੈਕਸਟ ਬੰਦਾ ਦੇ ਦਿੱਤਾ ਉਹਨੇ ਜਿਹੜਾ ਹਰਸ਼ਦੀਪ ਤੇ ਗੁਸ਼ਨਦੀਪ ਇਹ ਸ਼ੂਟਰ ਹੋ ਗਏ ਇਹ ਸ਼ੂਟਰ ਹੋ ਗਏ ਜੀ ਇਹ ਬਾਕੀ ਹਾਂ ਜੀ ਉਹਨਾਂ ਦੇ ਐਸੋਸੀਏਟਸ ਹੋ ਗਏ ਸਰ ਗੰਗਾ ਸਰ ਵਰਧਨ ਜਿਹੜਾ ਲਭਜੇ ਨਾਮ ਬਤ ਕੇ ਨੂੰ ਮੜੇ ਪੁਰਸ਼ ਨੇ ਪਦਦੜੇ ਗੰਦੇ ਪਰਸਨ ਸਾਨੂੰ ਕਹਿ ਕੇ ਉਹ ਜੇ ਕਹਿ ਜਮ ਤੋ ਉਸ ਇੱਜੇ ਸਾਹ ਕਿਉਂਕਿ ਨਾ ਬੜਾਵਾ ਮੈਂਦਾ ਜੀ ਕੈਨਟਿਟੀ ਗੈਗਸੋ ਮੋਰਟ ਨੂੰ ਲੱਗਦਾ ਨਹੀਂ ਕਿ ਮੌਜੂਦਾ ਪੀੜੀ ਇਨਸਪਾਇਰ ਹੋ ਰਹੀ ਆ ਚਲੋ ਇਹ ਇਹ ਤਾਂ ਹੁਣ ਮੈਂ ਕਹਿ ਨਹੀਂ ਸਕਦਾ ਜੀ ਵਿੱਚੇ ਸੋਸ਼ਲ ਮੀਡੀਆ ਤੇ ਵਿੱਚੇ ਹੀ ਮੀਡੀਆ ਨੇ ਇਹਨੂੰ ਇਹਨੂੰ ਜੇ ਕੋਈ ਆਪਾਂ ਆਮ ਵੀ ਸੀ ਉਹਨੂੰ ਨਾਮ ਦਿੰਦੇ ਦਿੰਦੇ ਮਤਲਬ ਉਹਨਾਂ ਨੂੰ ਗਲੋਰੀਫਾਈ ਕਰਤਾ ਗੱਲ ਨਹੀਂ ਨਹੀਂ ਚਾਹੀਦਾ ਤੁਸੀਂ ਇਹਨੂੰ ਭੜੇ ਪੁਰਸ਼ ਲੈ ਲਓ ਕ੍ਰਿਮੀਨਲਸ ਲੈ ਲਓ ਸਭ ਤੋਂ ਬੈਟਰ ਇਹ ਭੜੇ ਪੁਰਸ਼ ਵੀ ਨਹੀਂ ਕ੍ਰਿਮੀਨਲਸ ਦਿਓ ਕ੍ਰਿਮੀਨਲਸ